ਭਾਜੀ, ਨਹੀਂ ਹੈਗੇ ਬੱਚੇ ਭਾਜੀ ਕਦ।
ਹੈਲੋ।
ਹਾਂਜੀ।
ਕੋਈ ਘਰ ਮਹਿਮਾਨ ਆਏ ਹੋਣ, ਉਹ ਬੱਚੇ।
ਆਹੋ, ਮੇਰਾ ਮਾਮਾ ਆਇਆ ਆ, ਹੁਣੇ ਹੀ ਗਿਆ ਇੱਧਰ ਨੂੰ।
ਉਹ ਮਾਮੇ ਤੇਰੇ ਨਾਲ ਲੁੱਡੋ ਖੇਲਣੀ ਆ, ਮੈਂ ਨਿਆਣਿਆਂ ਦੀ ਗੱਲ ਕਰਦਾ ਵਾਂ ਵੀ ਛੋਟੇ ਬੱਚੇ ਜਿਹੜੇ।
ਤੇ ਉਹਦੇ ਨੇ ਉਹਦੇ ਹੈਗੇ ਆ ਨਾ ਬੱਚੇ। ਹਾਂ, ਉਹ ਇੱਕ ਬੱਚਾ ਉਹਦਾ Dubai ਹੁੰਦਾ, ਇੱਕ ਇੱਥੇ ਏਜੀ ਆਫਿਸ ਲੱਗਾ, ਦੋ ਉਹ ਵੀ ਆਪਣਾ ਕੰਮ ਕੁਮ ਕਰ ਰਿਹਾ।
ਅੱਛਾ ਜੀ, ਚਲੋ ਉਹਨਾਂ ਦੇ ਬੱਚੇ ਹੈ ਤੇ ਲਿਆਓ। ਹੈਂ ਜੀ? ਤੇ ਉਹ ਉਹ ਬੱਚਿਆਂ ਦੀ ਗੱਲ ਕਰੋ ਜਿਹਨੂੰ ਪੋਲੀਓ ਦੇ ਕਤਰੇ ਪਿਆਉਣੇ। ਤੇ ਸਿਆਣੇ ਬਿਆਣੇ ਮੇਰੀ ਲੜਾਈ ਹੋ ਗਈ ਆ ਵੀ ਮੈਂ ਉਹਨਾਂ ਨੂੰ ਬੁਲਾਉਣਾ ਵਾ ਚਾਹੁੰਦਾ। ਇੱਕ ਏਜੀ ਆਫਿਸ ਤੇ ਇੱਕ Dubai ਹੈ।
ਅੱਗੋਂ ਉਹਨਾਂ ਦੇ ਬੱਚੇ ਹੈਗੇ ਆ।
ਅੱਛਾ ਜੀ, ਉਹ ਕਿੱਥੇ ਆ?
ਹਾਂਜੀ, ਉਹ ਉੱਧਰ ਰਹਿੰਦੇ ਕਿਤੇ, ਹੋ ਜੇ ਸਹੀ ਕੋਈ ਉੱਧਰ ਕੋ ਉੱਧਰ ਉੱਧਰ ਚਲੇ ਜਾਓ।
ਉਧਰ ਕੀ ਖਲਾਰਾ ਪਾਤਾ ਲਾਹੌਰ ਚੇਂਜ ਕਰਕੇ?
ਨਹੀਂ ਹੁੰਦਾ ਹੀ ਆ ਨਾ ਤੁਸੀਂ।
ਸ਼ਾਦੀ ਨੂੰ ਕਿੰਨਾ ਅਰਸਾ ਹੋ ਗਿਆ?
ਸ਼ਾਦੀ ਨੂੰ ਹੋ ਗਿਆ, ਵਰਲਡ ਕੱਪ ਜਦੋਂ ਹੋਇਆ ਨਾ, ਮੈਂ
ਉਹ ਯਾਰ, ਵਰਲਡ ਕੱਪ ਵਾਲੇ ਦਿਨ ਦਿਨ ਤੇਰੇ ਰੱਖੇ ਸੀ।
ਚੰਗੀ ਤਰ੍ਹਾਂ ਯਾਦ ਨਹੀਂ।
ਨਹੀਂ, ਤੁਹਾਡੇ ਘਰਾਂ 'ਚ ਵਿਆਹ ਦਾ ਹੀ ਰਿਵਾਜ ਆ, ਬੱਚਿਆਂ ਦਾ ਰਿਵਾਜ ਨਹੀਂ ਹੈ। ਇੱਕ ਕਦੋਂ ਹੋਇਆ ਇੱਕ ਡੇਟ ਨੂੰ, ਇੱਕ ਫੇਰ ਕਿਤੇ ਹੋ ਗਿਆ, ਦੋ ਵਿਆਹ ਹੋ ਗਏ ਤੇ ਨਿਆਣੇ ਕਿੱਧਰ ਗਏ?